ਇੱਕ ਨਾ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ, ਇਹ ਬੰਦੇ ਦਾ ਕਨੈਕਸ਼ਨ ਕੱਟੇ ਦਾ ਅੱਜ ਘੱਟੋ ਘੱਟ ਦੋ ਮਹੀਨੇ ਹੋ ਗਏ ਤੇ ਸਾਡਾ ਉੱਥੇ ਨਾਲ ਲੱਗਿਆ ਪਿਆ ਧਰਨਾ। ਦਿਖਾਈ ਬਾਈ ਉਧਰ, ਉੱਥੇ ਧਰਨਾ ਲੱਗਿਆ ਪਿਆ। ਇਹ ਕੀ ਕਰਦੇ ਆ ਕਿ ਪਹਿਲਾਂ ਤਾਂ ਇੱਥੋਂ ਆਹ ਇਹਦੇ ਵਿੱਚੋਂ ਮੱਛੀ ਮੋਟਰ ਲਾ ਕੇ ਆ ਦਿਖਾਇਓ ਜੀ, ਆਹ ਸਾਰਾ ਗੰਦ ਮੰਦ ਐਵੇਂ ਲੈਟਰਿੰਗ ਦਾ ਤੇ ਉਹ ਜਿਹੜਾ ਫੈਕਟਰੀ ਚਲਾ ਰਿਹਾ ਇਹ ਅੰਦਰ ਕੈਮੀਕਲ ਇਹਦੇ ਬਾਹਰ ਕੱਢ ਦਿੰਦੇ ਆ, ਉਹ ਸਾਰਾ ਪਿਆ ਹੈ। ਦਿਖਾ ਬਾਈ ਕਾਲਸ, ਆ ਸਾਰਾ ਕੱਢਿਆ ਪਿਆ ਗੰਦ, ਠੀਕ ਹੈ, ਸਾਰਾ ਕੈਮੀਕਲ ਇਹ ਬਾਹਰ ਕੱਢ ਦਿੰਦੇ ਆ। ਰਹੀ ਗੱਲ ਦੂਜੀ, ਇਹ ਸਾਡੇ ਡੀਸੀ ਸਾਹਿਬ, ਮੈਂ ਕੱਲ ਇੱਕ ਵੀਡੀਓ ਦੇਖੀ ਜਾਂਦਾ ਸੀ, ਕੱਲ ਨਾ ਬਾਈ ਮੈਂ ਇੱਕ ਵੀਡੀਓ ਦੇਖੀ ਜਾਂਦਾ ਸੀਗਾ, ਉਹਦੇ ਵਿੱਚ ਪਤਾ ਕੀ ਸੀਗਾ, ਸਾਡੇ ਡੀਸੀ ਸਾਹਿਬ ਖੁਦ ਅਹ, ਅਹ, ਡਾਹਣੀਆਂ ਲੈ ਕੇ ਤੇ ਜੇ ਕਿਸੇ ਪਰਾਲੀ ਨੂੰ ਅੱਗ ਲੱਗੀ ਤਾਂ ਉਹ ਬੁਝਾ ਰਹੇ ਸੀਗੇ, ਠੀਕ ਹੈ। ਉਹ ਸ਼ਾਇਦ ਕਿਸੇ ਸੰਗਰੂਰ ਬਣੀ ਉਧਰਲੇ ਡੀਸੀ ਸੀਗੇ। ਮੈਨੂੰ ਸ਼ਾ- ਸ- ਅਹ ਸਰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਯਾਰ, ਸਾਡੇ ਇੱਥੇ ਪ੍ਰਸ਼ਾਸਨ ਨੂੰ ਸ਼ਰਮ ਨਹੀਂ ਆਉਂਦੀ ਵੀ ਇਹ ਬੰਦਾ, ਇਹਦਾ ਲਾਇਸੈਂਸ ਕੈਂਸਲ ਕਰਤਾ ਹੈ ਪੋਲਿਊਸ਼ਨ ਬੋਰਡ ਨੇ, ਇਹਦਾ ਜਨਰੇਟਰ ਇਹਦਾ ਸੀਲ ਕਰ ਗਏ ਉਹ ਆ ਕੇ, ਕਨੈਕਸ਼ਨ ਇਹਦਾ ਬਿਜਲੀ ਦਾ ਕੱਟ ਗਏ, ਫੇਰ ਵੀ ਇਹ ਬੰਦਾ ਜਨਰੇਟਰ ਦੇ ਉੱਤੇ ਸ਼ਰੇਆਮ ਧੱਕੇ ਨਾਲ ਉਹ ਫੈਕਟਰੀ ਨੂੰ ਚਲਾ ਰਿਹਾ ਹੈ। ਇਹਦੇ ਕੋਲ ਘੱਟੋ ਘੱਟ ਇੱਥੇ ਪੰਜ ਛੇ ਟਰੱਕ ਇਹਦੇ ਹਜੇ ਵੀ ਟਾਇਰਾਂ ਦੇ ਪਏ ਨਾ, ਜਿਹੜੇ ਕਿਹਨੇ ਕਨੈਕਸ਼ਨ ਕੱਟਣ ਤੋਂ ਦੋ ਦਿਨ ਪਹਿਲਾਂ ਮੰਗਵਾ ਲਏ ਸੀ ਛੇ ਟਰਾਲੇ, ਛੇ ਦੇ ਵਿੱਚ ਉਹ ਉਦੋਂ ਮੁੜ ਕੇ ਹੁਣ ਫੂਕ ਰਿਹਾ ਉਹ। ਅਸੀਂ ਐਸਡੀਐਮ ਸਾਹਿਬ ਨੂੰ ਸਪੈਸ਼ਲ ਜਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਆਏ ਵੀ ਉਹ ਬੰਦਾ ਜੀ ਫੈਕਟਰੀ ਚਲਾ ਰਿਹਾ, ਜਾ ਕੇ ਮੌਕਾ ਦੇਖੋ। ਉੱਥੇ ਸੀਵਰੇਜ ਦਾ ਪਾਣੀ ਉਹ ਸੜਕ ਤੇ ਕੱਢ ਰਿਹਾ, ਜਾ ਕੇ ਮੌਕਾ ਦੇਖੋ, ਨਹੀਂ ਆਉਂਦੇ। ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਡਿਊਟੀ ਲੱਗੀ ਹੋਈ ਹੈ ਮੁਲਾਜ਼ਮਾਂ ਦੀ ਬਾਈ ਤੇਜੇ, ਵੀ ਜੇ ਕੋਈ ਜ਼ਿੰਮੇਦਾਰ ਅੱਗ ਲਾਉਂਦਾ ਹੈ ਤਾਂ ਤੁਰਤ ਜਾ ਕੇ ਉਹਦੇ ਉੱਤੇ ਕਾ- ਕਾਰਵਾਈ ਕਰੋ, ਉਹਨੂੰ ਜੇ ਉਹਦੇ ਉੱਤੇ ਪਰਚਾ ਪਾਓ। ਹੁਣ ਇਹ ਤੇ ਪਰਚਾ ਕਿਉਂ ਨਹੀਂ ਪਾਉਂਦੇ?
ਅਸੀਂ ਨਾ ਅਸੀਂ ਮ- ਬਾਈ ਕੁਲਦੀਪ ਦੀ ਗੱਲ ਵਿੱਚ ਹੈ, ਅਸੀਂ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਮੁੱਖ ਖੇਤੀਬਾੜੀ ਦਾ ਅਫਸਰ ਨੂੰ ਤੇ ਡੀਸੀ ਸਾਹਿਬ ਨੂੰ ਮੌਕੇ ਦੇ ਜਿਹੜੇ ਬਠਿੰਡੇ ਦੇ ਆ, ਅਸੀਂ ਐਪਲੀਕੇਸ਼ਨ ਦਾ ਸਾਨੂੰ ਬੇਲਰ ਦੇ ਦਿਓ, ਅਸੀਂ ਅੱਗ ਨਹੀਂ ਲਾਉਣਾ ਚਾਹੀਦੇ। ਅਸੀਂ ਸਾਡਾ ਪਿੰਡ ਇਹੋ ਜਿਹਾ ਹੈ ਵੀ ਸਾਨੂੰ ਬੇਲਰ ਦੇ ਦਿਓ, ਅਸੀਂ ਅੱਗ ਨਹੀਂ ਲਾਉਣਾ ਚਾਹੀਦੇ। ਮਜਬੂਰਨ ਸਾਨੂੰ ਅੱਗ ਲਾਉਣੀ ਪੈਂਦੀ ਹੈਗੀ। ਹਾਲੇ ਲਾਈ ਨਹੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੇ ਅੱਗ ਤੇ, ਪਰ ਆਹ ਫੈਕਟਰੀ ਨੂੰ ਘੱਟੋ ਘੱਟ ਛੇ ਮਹੀਨੇ ਤੋਂ ਲਗਭਗ ਸਾਡੇ ਪਿੰਡ ਨੂੰ ਬੈਠੇ ਨੂੰ ਹੋ ਗਿਆ। ਅਸੀਂ ਇਹ ਅਰਜ਼ ਕਰਦੇ ਹਾਂ, ਅ ਸਾਨੂੰ ਸਾਹ ਦੇ ਨਾਲ ਨਾ ਮਾਰੋ, ਸਾਡੇ ਬੱਚੇ ਮਰ ਜਾਣਗੇ, ਆਉਣ ਵਾਲੀਆਂ ਨਸਲਾਂ ਨੂੰ ਅਸੀਂ ਕੀ ਜਵਾਬ ਦੇਵਾਂਗੇ? ਸਾਨੂੰ ਮਾਰਨਾ ਤਾਂ ਇੱਥੋਂ ਬੰਬ ਲਿਆਓ, ਗੋਲੀ ਲਿਆਓ, ਸਾਡੇ ਪਿੰਡ ਨੂੰ ਇੱਕ ਵਾਰੀ ਖਤਮ ਕਰ ਦਿਓ। ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਸਾਡੇ ਪਿੰਡ ਦੇ ਵਿੱਚੋਂ ਕੋਈ ਵੀ ਨਾ ਅਮ, ਸੀ ਨਹੀਂ ਕਰਦਾ, ਸਾਨੂੰ ਇੱਕੇ ਟਾਈਮ ਮਾਰ ਦਿਓ, ਪਰ ਸਾਨੂੰ ਆਹ ਜਿਹੜਾ ਦੁੱਖ ਦਿੱਤਾ ਨਾ ਸਾਨੂੰ ਤੋਂ ਅਹ, ਮਤਲਬ ਕੋਹ ਕੋਹ ਕੇ ਨਾ ਮਾਰੋ। ਸਾਡੇ ਪਿੰਡ ਦੇ ਵਿੱਚ ਅਲਰਜੀ, ਇੰਨੀਆਂ ਬਿਮਾਰੀਆਂ ਹੋ ਗਈਆਂ, ਦਮੇ ਦੀਆਂ, ਸਾਹ ਦੀਆਂ, ਉਹ ਕਿਹੜੀ ਬਿਮਾਰੀ ਹੈ ਜਿਹੜੇ ਸਾਡੇ ਪਿੰਡ ਦੇ ਵਿੱਚ ਨਹੀਂ ਹੋਈ ਸੀ? ਅਸੀਂ ਬੇਨਤੀ ਕਰਤੀ ਪ੍ਰਸ਼ਾਸਨ ਨੂੰ, ਬੀਬਾ ਬਲਜਿੰਦਰ ਕੌਰ ਵੀ ਇੱਥੇ ਆਈ ਸੀ, ਉਹਨਾਂ ਨੂੰ ਬੇਨਤੀ ਕਰ ਸਾਡੇ ਪਿੰਡ ਚੋਂ ਸੈਂਪਲ ਤਾਂ ਭਰ ਲਓ। ਸਾਡੇ ਪਿੰਡ ਦੇ ਵਿੱਚੋਂ ਬਿਮਾਰੀਆਂ ਦੇ ਸੈਂਪਲ ਨਹੀਂ ਭਰੇ, ਕਿਉਂਕਿ ਪਤਾ ਹੀ ਬਿਮਾਰੀਆਂ ਆਉਣਗੀਆਂ, ਆਉਣਗੀਆਂ ਕਿੱਥੋਂ? ਆਹ ਫੈਕਟਰੀ ਨੇ ਦਿੱਤੀਆਂ। ਤੇ ਹਾਲੇ ਤੱਕ ਕੋਈ ਮਤਲਬ ਇਹਦਾ ਮ, ਸਾਨੂੰ ਬੇਲਰਾਂ ਵਾਸਤੇ ਅਸੀਂ ਸਾਰੇ ਪਿੰਡ ਨੇ ਸਾਈਨ ਕਰਕੇ ਦਿੱਤੇ ਸੀ, ਹਾਲੇ ਤੱਕ ਸਾਨੂੰ ਬੇਲਰਾਂ ਵਾਸਤੇ ਕਿਸੇ ਨੇ ਐ ਹਾਂ ਦਾ ਨਾਰਾ ਨਹੀਂ ਵਾਲਾ, ਤੁਹਾਨੂੰ ਬੇਲਰ ਦੇਵਾਂਗੇ ਨਹੀਂ ਦੇਵਾਂਗੇ।
ਦਿੱਤੀ ਨਹੀਂ ਬਾਈ ਜੀ।
ਤੇ ਉਦੋਂ ਮਗਰੋਂ ਇੱਥੇ ਪ- ਮਹਿਕਮੇ ਦੇ ਬੰਦੇ ਜ਼ਰੂਰ ਆਉਂਦੇ ਆ ਕਿ ਤੁਸੀਂ ਅੱਗ ਨਾ ਲਾਇਓ, ਨਹੀਂ ਤੁਹਾਡੇ ਤੇ ਕੇਸ ਹੋ ਜਾਊਗਾ।
ਹੁਣ ਦੱਸੋ ਕਣਕ ਕਿਵੇਂ ਬੀਜਾਂ?
ਇਹ ਬੰਦੇ ਦਾ ਲਾਇਸੈਂਸ ਕੈਂਸਲ ਹੈ, ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ ਤੇ ਫਿਰ ਵੀ ਫੈਕਟਰੀ ਚਲਾ ਰਿਹਾ ਹੈ ਤੇ ਇਹਦੇ ਕੋਈ ਕਾਰਵਾਈ ਨਹੀਂ।
ਇਹ ਚਲਾ ਰਿਹਾ।
ਸਮਝ ਨਹੀਂ ਆਉਂਦੀ ਵੀ ਐਡੇ ਅਸੀਂ ਮਤਲਬ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਐਡੇ ਅਸੀਂ ਕੀ ਇਹਨਾਂ ਦੀ ਗਾਂ ਮਾਰਤੀ ਵੀ ਜਿਹੜਾ ਸਾਡੀ ਸੁਣ ਨਹੀਂ ਰਹੇ, ਸਾਡੀ ਅਰਜ਼ ਇਹਨਾਂ ਤੱਕ ਪਹੁੰਚੀ ਨਹੀਂ ਹਰ ਤੱਕ।
ਇੱਕ ਨਾ ਫੋਨ ਚੱਕ ਨਾ ਫੋਨ ਚੱਕਦੇ ਆ ਬਾਈ। ਐਪਲੀਕੇਸ਼ਨ ਦੇ ਕੇ ਆਏ ਛੇ ਸੱਤ ਦਿਨ ਹੋ ਗਏ ਇਹਨੂੰ, ਹੋ ਗਏ ਦਸ ਦਿਨ ਚੱਲੀ ਜਾਂਦੀ ਨੂੰ ਹੁਣ, ਠੀਕ ਹੈ। ਐਪਲੀਕੇਸ਼ਨ ਦੇ ਕੇ ਆਏ ਐਸਡੀਐਮ ਸਾਹਿਬ ਦੇ, ਫੋਨ ਨਹੀਂ ਚੱਕਦੇ। ਨਾ ਚੱਕਣ ਕੋਈ ਗੱਲ ਨਹੀਂ, ਅਸੀਂ ਐਪਲੀਕੇਸ਼ਨ ਤਾਂ ਦਿੱਤੀ, ਉਹ ਤੇ ਤਾਂ ਆ ਕੇ ਕਾਰਵਾਈ ਕਰੋ। ਜੇ ਅਸੀਂ ਸਾਨੂੰ ਝੂਠੇ ਸਵਾਲ ਕਰ ਦੋ ਆ ਕੇ।
ਅੱਜ ਇੱਥੇ ਖੜਿਆ ਨਹੀਂ ਜਾਂਦਾ, ਇੱਥੇ ਮੁਸ਼ਕ ਦੇ ਸੜੇ ਹਾਲ ਦੇ ਵਿੱਚ ਖੜੇ ਅਸੀਂ ਇੱਥੇ।
ਉਹ ਇੱਕ ਮਿੰਟ ਉਧਰ ਕੈਮਰਾ ਦੇਖੋ ਜੀ। ਅਸੀਂ ਪ੍ਰਸ਼ਾਸਨ ਨੂੰ ਹੁਣ ਅੱਕੇ ਹੋਏ, ਸਾਡੀ ਆ ਲਾਸਟ ਵਾਰਨਿੰਗ ਹੈ। ਇਹਨੇ ਫੈਕਟਰੀ ਚਲਾਈ, ਹੁਣ ਅਸੀਂ ਬੰਦ ਕਰਾਵਾਂਗੇ, ਠੀਕ ਹੈ। ਅਸੀਂ ਪਹਿਲਾਂ ਤਾਂ ਬੈਠੇ ਪਾਸੇ ਸੀ, ਦੇਖਦੇ ਸੀਗੇ ਵੀ ਸਾਡੀ ਚੱਲ ਬਾਈ ਪ੍ਰਸ਼ਾਸਨ ਮਦਦ ਕਰੂਗਾ, ਨਹੀਂ ਕਰੀ ਤਾਂ, ਪਰ ਹੁਣ ਅਸੀਂ ਬੰਦ ਕਰਾਵਾਂਗੇ ਜੇ ਇਹ ਫੈਕ-
ਯਾਰ ਪੈਸਾ ਮੈਂ ਪੁੱਛਦਾ, ਪੈਸਾ ਤੁਹਾਡੇ ਧੀ ਪੁੱਤ ਨਾਲ ਲੈ ਜਾਣਗੇ, ਤੁਹਾਡੇ ਦਾਦੇ ਪੜਦਾਦੇ ਨਾਲ ਲੈ ਗਏ, ਇੱਥੇ ਹੀ ਰਹਿ ਜਾਣਾ ਪੈਸਾ। ਇੱਕ ਪੈਸੇ ਦੀ ਖਾਤਰ ਜਾਂ ਤੁਸੀਂ ਚਾਰ ਹਜ਼ਾਰ ਦੀ ਆਬਾਦੀ, ਸਾਡੇ ਤਿੰਨ ਤਿੰਨ ਮਹੀਨਿਆਂ ਦੇ ਜਵਾਕਾਂ ਨੂੰ ਸਾਡੇ ਨੂੰ ਅਸਥਮਾ ਹੋ ਗਿਆ, ਸੱਠ ਸੱਤਰ ਸਾਲ ਦੇ ਬਜ਼ੁਰਗ ਤੱਕ ਅੱਜ ਤੱਕ ਕੋਈ ਨਹੀਂ ਛੱਡਿਆ ਤੁਸੀਂ ਸਾਡਾ। ਸਾਨੂੰ ਮਰਨ ਸਾਹ ਨਾਲ ਮਾਰਤਾ ਸਾਨੂੰ, ਮਤਲਬ ਬਿਮਾਰੀਆਂ ਨਾਲ ਮਰਨ ਦੇ ਨਾਲ ਤਾਂ ਸਾਨੂੰ ਹੀ ਮਾਰ ਦੋ ਆ ਕੇ ਇੱਥੇ ਬੈਠੇ ਬਈ। ਤੁਸੀਂ ਕਹਿੰਦੇ ਵੀ ਗੱਲ ਖਤਮ ਹੈ, ਕਮਾਲੂ ਪਿੰਡ ਨੂੰ ਖਤਮ ਕਰਨਾ ਸੀ, ਮਾਰ ਦਿਓ, ਅਸੀਂ ਮਰਨ ਨੂੰ ਬੈਠੇ ਆ ਅਸੀਂ।
ਬਕਾਇਦਾ ਬਾਈ ਐਪਲੀਕੇਸ਼ਨਾਂ ਦੇਤੀਆਂ ਯਾਰ ਵੀ ਵੀ ਇਹ ਚਲਾ ਰਿਹਾ, ਕੋਈ ਆ ਕੇ ਸੁਣਦਾ ਹੀ ਨਹੀਂ ਬਾਈ। ਤੇਜੇ ਇਹਦੇ ਅਸੀਂ ਆਹ ਮ- ਕੰਪੈਨ ਨਾਲ ਝੋ ਪਰ ਆਹ ਝੋਨਾ ਵੱਢਦੇ ਸੀ, ਕੰ- ਮਸ਼ੀਨਾਂ ਉੱਤੇ ਚੜ੍ਹ ਕੇ ਅਸੀਂ ਸਾਰੀਆਂ ਫੋਟੋਆਂ, ਸਾਰਾ ਪ੍ਰੂਫ ਉਹਨਾਂ ਨੂੰ ਦੇਤਾ, ਠੀਕ ਹੈ। ਵਿਦ ਐ ਨਹੀਂ ਕੋਈ ਸੌਫਟਵੇਅਰ ਨਾਲ, ਵਧੀਆ ਮੈਪ ਵਾਲੇ ਕੈਮਰੇ ਨਾਲ ਫੋਟੋਆਂ ਖਿੱਚ ਕੇ ਦਿੱਤੀਆਂ ਵੀ ਆਹ ਲਓ ਜੀ, ਉਹ ਬੰਦਾ ਫੈਕਟਰੀ ਚਲਾ ਰਿਹਾ।
ਜਾਂ ਇੱਥੇ ਰਹਿ ਕੇ ਆ ਕੇ ਦੇਖੇ ਤੇ ਡੀਸੀ ਰਹਿ ਜਾਂ ਐਸਡੀਐਮ ਰਹਿ ਗਿਆ, ਪਰਿਵਾਰ ਨੂੰ ਲਿਆਵੇ ਲੈ, ਅਸੀਂ ਆਪਦੇ ਖੇਤ ਦੇ ਵਿੱਚ ਪਾ ਕੇ ਦੇਵਾਂਗੇ ਘਰ ਉਹਨੂੰ। ਇੱਥੇ ਲੱਕ ਕੋਲੇ ਆ ਕੇ ਬੈਠੇ ਤੁਸੀਂ ਇਹਦੇ ਵੀ ਕੀ ਹਾਲ ਹੋਇਆ ਪਿਆ ਇੱਥੇ।
ਯਾਰ ਜਦੋਂ ਕਨੈਕਸ਼ਨ ਹੀ ਕੱਟਿਆ ਗਿਆ, ਪੋਲੂਸ਼ਨ ਕੰਟਰੋਲ ਬੋਰਡ ਨੇ ਇਹ ਕਹਿਤਾ ਵੀ ਇਹ ਗਲਤ ਹੈ, ਇਹ ਇਹ ਕ- ਕਾਨੂੰਨ ਨੂੰ ਪੂਰੀ ਨਹੀਂ ਕਰਦੀ, ਦੋ ਸਾਲ ਚੱਲੀ ਗਈ ਹੈ ਇਹ। ਹੁਣ ਇਹਦਾ ਪ- ਪ੍ਰਸ਼ਾਸਨ ਨੇ ਦੋ ਮਹੀਨੇ ਹੋ ਗਏ ਕਨੈਕਸ਼ਨ ਕੱਟਦਾ, ਫੇਰ ਵੀ ਚਲਾਈ ਜਾਂਦਾ। ਹੁਣ ਇਹ ਤਾਂ ਕਹਿੰਦਾ ਮੈਨੂੰ ਕੀ ਹੁੰਦਾ, ਮੈਂ ਤਾਂ ਜਨਰੇਟਰ ਤੇ ਚਲਾਈ ਜਾਂਦਾ, ਮੇਰੀ ਚੱਲੀ ਜਾਂਦੀ ਹੈ। ਟਾਇਰ ਅੰਦਰ ਪਏ ਆ ਆ ਬਈ ਸਾਡੇ ਕੋਲੇ।
ਬਈ ਰਾਮੇ ਚ ਸਾਰੇ ਜੇ ਗੱਲ
ਇੱਕ
ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਕੁਛ ਹੋ ਜੇ ਇਹਦੇ ਕੱਲ ਨੂੰ ਤੁਸੀਂ ਕਨੈਕਸ਼ਨ ਜੋੜਨਾ ਹੋਗੇ ਤਾਂ ਵੀ ਕੁਛ ਹੋ ਜੇ, ਅਸੀਂ ਇਹਨੂੰ ਚੱਲਣ ਚਲਾਉਣ ਤਾਂ ਦਿੰਦੇ ਨਹੀਂਗੇ।
ਕਰ ਰੱਖੀ ਇਹਨੇ।
ਸਾਨੂੰ ਮਰਨਾ ਮਨਜ਼ੂਰ ਹੈ, ਅਸੀਂ ਇੱਥੇ ਆਪਣੇ ਆਪ ਨੂੰ ਅੱਗ ਲਾ ਕੇ ਮਰ ਜਾਂਗੇ, ਪਰ ਆ ਫੈਕਟਰੀ ਨਹੀਂ ਚੱਲਣ ਦਿੰਦੇ।
ਆਹ ਦੇਖ, ਆਹ ਦੇਖ ਬਾਈ ਬਾਈ ਤੇ ਆਹ ਦੇਖ।